माइक नहीं। आज एक ऐसे शायर एक ऐसे कवि ऐसे गजल को भी याद आप इकट्ठे हुए हैं ਜਿਨ੍ਹਾਂ ਨੇ ਪੰਜਾਬੀ ਕਵਿਤਾ ਨੂੰ ਇੱਕ ਨਵਾਂ ਰੂਪ ਦਿੱਤਾ ਜਨਾਬ ਸਵਰਗਵਾਸੀ ਸੁਰੀਤ ਪਾਤਰ ਸਾਹਿਬ ਪਤਾ ਨਹੀਂ ਕਿੰਨੀਆਂ ਪਾਸ਼ਾਵਾਂ ਦੇ ਵਿੱਚ ਉਹਨਾਂ ਦੀਆਂ ਕਵਿਤਾਵਾਂ ਜਿਹੜੀਆਂ ਉਹਨਾਂ ਦਾ ਅਨੁਵਾਦ ਹੋਇਆ ਮੰਚ ਤੇ ਮੌਜੂਦ ਸੁਨਜੀ ਸਵੀਜੀ ਬੀਸੀ ਸਾਹਿਬ ਜਫਰ ਸਾਹਿਬ ਗਰੀਵਾਲ ਸਾਹਿਬ ਔਰ ਪਤਰ ਸਾਹਿਬ ਦੀ ਧਰਮ ਪਤਨੀ ਭਪਿੰਦਰ कौर ਜੀ ਉਹਨਾਂ ਦੇ ਬ੍ਰਦਰ ਬੈਠੇ ਨੇ ਸਾਹਮਣੇ ਪਤਰ ਸਾਹਿਬ ਨਾਲ ਮੇਰਾ ਬੜਾ ਪਿਆਰ ਸੀ ਜਦੋਂ ਮੈਂ ਕਲਾ ਦੇ ਖੇਤਰ ਚ ਆਇਆ 93 ਦੇ ਕਿਨ ਤਾ ਲੁਧਿਆਣੇ ਆਉਣਾ ਜਾਣਾ ਹੋਇਆ ਤਾਂ ਲੱਕੀਲੀ ਦੀ ਆਸ਼ਾਪੁਰੀ ਰਹਿੰਦੇ ਮੈਂ ਨਾਲ ਹੀ ਅੰਦਰਸ਼ ਕਲੋਨੀ ਸੀ ਬਿਲਕੁਲ ਹਾਰਡਲੀ 100 200 ਮੀਟਰ ਤੇ ਆਪ ਫਾਸਲੇ ਤੇ ਅਸੀਂ ਰਹਿੰਦੇ ਸੀ ਤੇ ਮੇਲਜੋਲ ਹੋ ਜਾਂਦਾ ਸੀ ਪੜਦੇ ਤਾਂ ਕਾਲਜ ਵਿੱਚ ਉਹਨਾਂ ਨੂੰ ਰਹੇ ਆ ਪਹਿਲਾਂ ਤੋਂ ਹੀ ਤੇ ਉਸ ਤੋਂ ਬਾਅਦ ਬਹੁਤ ਸਾਰੀਆਂ ਥਾਵਾਂ ਤੇ ਇਕੱਠੇ ਵੀ ਹੋਏ ਸਾਹਿਤਿਕ ਜਾਂ ਸੱਭਿਆਚਾਰਕ ਮੇਲਿਆਂ 'ਚ ਭਾਵੇਂ ਪ੍ਰੋਫੈਸਰ ਮੋਨ ਸਿੰਘ ਯਾਦਗਾਰੀ ਮੇਲਾ ਹੋਵੇ ਜਹੂਰ ਸਾਹਿਤਿਕ ਲੋਕ ਜਿਹੜੇ ਇਕੱਠੇ ਹੁੰਦੇ ਸੀ ਕਿਉਂਕਿ ਪਾਤਰ ਸਾਹਿਬ ਮੈਨੂੰ ਬਹੁਤ ਐਪਰੀਸ਼ੀਏਟ ਕਰਦੇ ਸੀਗੇ ਕਿ ਵਿਅੰਗ ਦੇ ਵਿੱਚ ਪੰਜਾਬੀ ਦੇ ਵਿੱਚ ਜਿਹੜਾ ਵਿਅੰਗ ਜਿਹੜਾ ਸ਼ੁਰੂ ਕੀਤਾ ਸੀ ਉਹਦੇ ਲਈ ਮੈਨੂੰ ਬਹੁਤ ਐਪਰੀਸ਼ੀਏਟ ਕਰਦੇ ਰਹਿੰਦੇ ਸੀ ਮੈਨੂੰ ਹੌਸਲਾ ਵਧਾਉਂਦੇ ਰਹਿੰਦੇ ਸੀ ਤੇ ਮੈਂ ਵੀ ਉਹਨਾਂ ਦੀਆਂ ਬਹੁਤ ਸਾਰੀਆਂ ਕਵਿਤਾਵਾਂ ਕੋਟ ਕਰਦਾ ਰਹਿਣਾ ਅੱਜ ਵੀ ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ ਫੈਸਲੇ ਸੁਣਦੇ ਆ ਸੁਣਦੇ ਆ ਸੁੱਕ ਗਏ ਆਖੋ ਉਹਨਾਂ ਨੂੰ ਆਪਣੇ ਘਰੀ ਜਾਣੋਂ ਕਿ ਕਦੋਂ ਤੀਕ ਇੱਥੇ ਖੜੇ ਰਹਿਣਗੇ ਇਹ ਵੀ ਸ਼ਾਇਦ ਮੇਰਾ ਆਪਣਾ ਵਹਿਮ ਹੈ ਕਿ ਕੋਈ ਦੀਵਾ ਜਗੇਗਾ ਮੇਰੀ ਕਬਰ ਤੇ ਜੇ ਹਵਾਏ ਰਹੀ ਤਾਂ ਕਬਰਾਂ ਉੱਤੇ ਤਾਂ ਕਿ ਸਭ ਘਰਾਂ 'ਚ ਵੀ ਦੀਵੇ ਬੁਝੇ ਰਹਿਣਗੇ ਕੁਝ ਕਿਹਾ ਤਾਂ ਅਨੇ ਰਾਜਿਆ ਦੇ ਗੱਲ ਮੈਂ ਚੁੱਪ ਰਿਹਾ ਤਾਂ ਸ਼ਮਾਨਦਾਨ ਕੀ ਕਹਿਣਗੇ ਮੈਂ ਕੋਈ ਕਵਿਤਾ ਜਿਹੜੀ ਹੈ ਉਹ ਬਹੁਤ ਛੋਟੇ ਲਫ਼ਜ਼ਾਂ ਚ ਬਹੁਤ ਘੱਟ ਲਫ਼ਜ਼ਾਂ ਚ ਬਹੁਤ ਵੱਡੀਆਂ ਗੱਲਾਂ ਬਹੁਤ ਵੱਡੀਆਂ ਚਿੰਤਾਵਾਂ ਪ੍ਰਗਟ ਕਰ ਦਿੰਦੀ ਹੈ ਜਹਾਂ ਨ ਪਹੁੰਚੇ ਰਵੀ ਵਹਾਂ ਪਹੁੰਚੇ ਕਵੀ ਅਸੀਂ ਇਸ ਗੱਲ ਤੇ ਮਾਨ ਕਰ ਸਕਦੇ ਆ ਪੰਜਾਬੀ ਹੋਣ ਦੇ ਨਾਤੇ ਕਿ ਜੇ ਅੰਗਰੇਜ਼ੀ ਕੋਲੇ ਕੀਟਸ ਵਰਗੇ ਕਵੀ ਸੀ ਤਾਂ ਸਾਡੇ ਕੋਲੇ ਬਾਤਰ ਸੀ ਬੜੇ ਵਿਦਵਾਨ ਬੈਠੇ ਆ ਸਾਹਮਣੇ ਮੇਰੇ ਯੂਨੀਵਰਸਿਟੀ ਦੇ ਪ੍ਰੋਫੈਸਰ ਸਾਹਿਬਾਨ ਬੈਠੇ ਆ ਜਿਨ੍ਹਾਂ ਨੇ ਪੱਤ ਸਾਲ ਨੂੰ ਪੜ੍ਹਿਆ ਵੀ ਹੋ ਪੜਾਇਆ ਵੀ ਹੋ ਆਉਣ ਵਾਲੇ ਨਵੀਂ ਪੀੜੀ ਦੇ ਕبھی ਵੀ ਬੈਠੇ ਆ ਜਿਨ੍ਹਾਂ ਨੇ ਲਿਖਣਾ ਹੈ ਜੀ ਬਹੁਤ ਕੁਝ ਕਿਤੋਂ ਨਾ ਕਿਤੋਂ ਤਾਂ ਫਿਰ ਜਿਹੜੀ ਚਿੰਗਾੜੀ ੜਕਦੀ ਹੋਈ ਹੈ ਨਾ ਕਿਤੋਂ ਕਿਤੋਂ ਕਿਸੇ ਦੀ ਨਹੀਂ ਤਾਂ ਸਾਡੇ ਲੈਣੀ ਪੈਂਦੀ ਹੈ ਸੋ ਮੈਂ ਬਹੁਤ ਇਸ ਮਾਮਲੇ 'ਚ ਪਤਰ ਸਾਹਿਬ ਨਾਲ ਗੱਲਬਾਤ ਹੁੰਦੀ ਰਹਿੰਦੀ ਸੀ ਪਤਰ ਸਾਹਿਬ ਮੈਂ ਕਿਹਾ ਜੀ ਮੈਂ ਵੀ ਕਵਿਤਾ ਕਿਉਂਕਿ ਮੈਨੂੰ ਨਹੀਂ ਸੀ ਕਿ ਮੈਂ ਵੀ ਲਿਖ ਸਕਦਾ ਕਿਉਂਕਿ ਜਦੋਂ ਤੁਹਾਡੇ ਰੋਲ ਮਾਡਲ ਪਾਤਰ ਸਾਹਿਬ ਵਰਗੇ ਹੋਣ ਫਿਰ ਤੁਹਾਨੂੰ ਆਪਣੇ ਆਪ ਅੰਦਰੋਂ ਕੁਝ ਨਾ ਕੁਝ ਔਰਦਨ ਪੰਜਾਬੀ ਚ ਕਹਿ ਲਈ ਤਾਂ। ਤੁਮੈਂ ਉਹਨਾਂ ਨੂੰ ਇੱਕ ਕਵਿਤਾ ਸੁਣਾਈ ਆਪਣੀ ਲਿਖ ਕੇ ਬੜੀ ਹਿੰਮਤ ਦੀ ਗੱਲ ਹੈ ਕਿ ਪਾਤਰ ਸਾਹਿਬ ਨੂੰ ਕਵਿਤਾ ਸੁਣਾਉਣੀ। ਪਰ ਮੈਂ ਹਿੰਮਤ ਕਰ ਲਈ। ਮੈਂ ਕਿਹਾ ਜੀ ਸੌਖਾ ਜਿਹਾ ਲਿਖਿਆ ਹੈ। ਲਫ਼ਜ਼ ਜਿੰਨੇ ਮੇਰੇ ਕੋਲ ਹੈਗੇ ਨੇ ਮੈਂ ਸੁਣਾਉਣੇ ਚਾਹਨਾ ਕਵਿਤਾ ਦਾ ਨਾਮ ਹੈ ਪੱਗ ਅੱਜ ਮੈਂ ਸ਼ੇਅਰ ਕਰਨੀ ਚਾਹੂੰਗਾ ਉਹ ਹਾਂ ਇੱਕ ਕિસ્ਸਾ ਹੈ ਪਰਸੋਂ ਰਾਤ ਦਾ ਜਦੋਂ ਮੈਨੂੰ ਮੌਕਾ ਮਿਲ ਗਿਆ ਸੀ ਆਪਣੇ ਬਾਪੂ ਦੀ ਪੱਗ ਨਾਲ ਗੱਲਬਾਤ ਦਾ हां एक किस्सा है परसों रात दा जदूं मेनू मौका मिल गया सी मेरे बापू दी पग नाल गल बात दा परसों बापू टूड़ी ਢੋਣ ਗਿਆ ਸੀ ਘਰ ਆ ਕੇ ਪੱਗ ਲਾ ਕੇ ਣਾਉਣ ਗਿਆ ਸੀ ਮੈਂ ਪੱਗ ਨੂੰ ਕਿਹਾ ਤੂੰ ਤਾਂ ਬਾਪੂ ਦੀ ਸਰਦਾਰੀ ਹੈ ਜਾਨ ਤੋਂ ਵੱਧ ਪਿਆਰੀ ਹੈ ਧੀਆ ਦੀ ਇੱਜ਼ਤ ਤੇ ਪੁੱਤਾਂ ਦੀ ਓਡਾਰੀ ਹੈ ਪਰ ਪਿਛਲੇ ਕੁਝ ਦਿਨਾਂ ਤੋਂ ਲੱਗਦਾ ਕੋਈ ਬਾਜ਼ੀ ਹਾਰੀ ਐ ਹੋਂਕਾ ਜਪਰ ਕੇ ਪੱਗ ਬੋਲੀ ਉਹਨੇ ਸਮਾਜ ਦੇ ਤਾਣੇ ਬਾਣੇ ਦੀ ਪਰਤ ਫੋਲੀ ਸੂਹੇ ਵਿੱਚ ਈਰੇ ਵਾਲਿਆਂ ਮੈਂ ਕਹਿਨੀ ਆ ਜਿੰਨਾ ਪੁੱਤਾਂ ਦੀ ਮੈਂ ਉਡਾਰੀ ਆ ਅੱਜ ਕੱਲ ਉਹਨਾਂ ਹੱਥੀਂ ਤਾਂ ਟਹਿਨੀ ਆ ਹੁਣ ਤਾਂ ਬਸ ਇੱਕ ਮਜਬੂਰੀ ਨੂੰ ਤੁਹਾਡੇ ਬਾਪੂਆਂ ਦੇ ਸਿਰ ਤੇ ਬੈਣੀ ਆ ਜਿੰਨਾ ਧੀਆਂ ਦੀ ਮੈਂ ਇੱਜ਼ਤਾਂ ਉਹਨਾਂ ਦੇ ਵਿਆਹ ਵੇਲੇ ਜਾਂ ਦਾਜ ਵੇਲੇ ਮੈਨੂੰ ਪੁੱਛੋ ਕਿਹਦੇ ਕਿਹਦੇ ਪੈਰੀਂ ਪੈਨੇ ਜਿਵੇਂ ਸਿਵਿਆਂ ਚ ਬੜੀ ਅੱਗ ਚੰਗੀ ਨਹੀਂ ਲੱਗਦੀ ਉਵੇਂ ਮੈਨੂੰ ਇਹ ਮਜਬੂਰ ਪੱਗ ਚੰਗੀ ਨਹੀਂ ਲੱਗਦੀ ਇਹ ਬਰੀਆਂ ਇਹ ਦਾਜ ਇਹ ਰੀਤੀਆਂ ਇਹ ਰਿਵਾਜ ਹਰ ਰੋਜ਼ ਪਤਾ ਨਹੀਂ ਕਿੰਨੀਆਂ ਪੱਗਾਂ ਰੋਲਦੇ ਨੇ ਸਮਝ ਨਹੀਂ ਆਉਂਦੀ ਕਿਉਂ ਲੋਕ ਇੱਕ ਦੂਜਿਆਂ ਦੇ ਸਿਵਿਆਂ ਦੀਆਂ ਅੱਗਾਂ ਫਰੋਲਦੇ ਨੇ ਹਾਂ ਇਹ ਇੱਕ ਕਹਾਣੀ ਹੈ ਪਰਸੋਂ ਰਾਤ ਦਾ ਜਦੋਂ ਮੈਨੂੰ ਮੌਕਾ ਮਿਲ ਗਿਆ ਸੀ ਮੇਰੇ ਬਾਪੂ ਦੀ ਭੱਗ ਨਾਲ ਗੱਲ ਕਰਨ ਦਾ ਪਾਤਰ ਸਾਹਿਬ ਨੇ ਮੈਨੂੰ ਕਹਿੰਦੇ ਯਾਰ ਭਗਵੰਤ ਮਤਲਬ ਕੀ ਕੀ ਲਈਂ ਫਿਰਦਾ ਹੈ ਮੈਂ ਕਿਹਾ ਜੀ ਮੈਂ ਤਾਂ ਬੈਸੀ ਕਲਮ ਜੀ ਚਲਾਈ ਸੀ ਨਹੀਂ ਨਹੀਂ ਐਨੇ ਸੌਖੇ ਲਫ਼ਜ਼ਾਂ 'ਚ ਇੱਕ ਇਹ ਵੀ ਮਤਲਬ ਉਹਨਾਂ ਨੇ ਮੈਨੂੰ ਬਹੁਤ ਐਪਰੀਸ਼ੀਏਟ ਕੀਤਾ ਬਾਅਦ ਫਿਰ ਮੈਂ ਕਾਫੀ ਕਵਿਤਾਵਾਂ ਲਿਖੀਆਂ ਇਹ ਰੂਪ ਸ਼ਾਇਦ ਬਹੁਤ ਸਾਰੇ ਘੱਟ ਲੋਕਾਂ ਨੇ ਦੇਖਿਆ ਹੋਊਗਾ ਮੇਰਾ ਤੇ ਆਉਣ ਵਾਲੇ ਦਿਨਾਂ ਚ ਕੋਸ਼ਿਸ਼ ਕਰਾਂਗੇ ਕਿ ਇਹਨੂੰ ਕਿਤਾਬ ਦੇ ਰੂਪ ਚ ਜਾਂ ਈ-ਬੁੱਕ ਦੇ ਰੂਪ ਚ ਕਿਵੇਂ ਵੀ ਆਪਣੇ ਆਜੀ ਸੋ ਕਿਉਂਕਿ ਸੁਰਜੀਤ ਪਾਤਰ ਸਾਹਿਬ ਦੀ ਜਿਹੜੀ ਖਾਸ ਸ਼ੈਲੀ ਸੀ ਕੀ ਲਿਖਣ ਦੀ ਉਹਦੇ ਚ ਵਿਅੰਗ ਵੀ ਸੀ ਉਹਦੇ ਚ ਲਾਂਬੇ ਵੀ ਸੀ ਚਿੰਤਾਵਾਂ ਵੀ ਸੀ ਔਰ ਉਹਦੇ ਚ ਇਹ ਵੀ ਸੀ ਕਿ ਸੈਲਫ ਕੌਨਫੀਡੈਂਸ ਵੀ ਸੀ ਮੈਂ ਰਾਹਾਂ ਤੇ ਤੁਰਦਾ ਨਹੀਂ ਮੈਂ ਤੁਰਦਾ ਹਾਂ ਤਾਰਾ ਬਣਦੇ ਯੁੱਗਾਂ ਯੁੱਗਾਂ ਤੋਂ ਆਉਣ ਦੇ ਕਾਫਲੇ ਇਸ ਗੱਲ ਦਾ ਗਵਾਹ ਬਣਦੇ ਹਮੇਸ਼ਾ ਸੋਚਿਆ ਬਣਿਏ ਲੋਕਾਂ ਦੇ ਪਿਆਰ ਦੇ ਪਾਤਰ ਕਦੇ ਵੀ ਨਹੀਂ ਸੋਚਿਆ ਆਹ ਬਣਦੇ ਜਾਂ ਆਹ ਬਣਦੇ ਸੋ ਆਹ ਦੇ ਚੱਕਰਾਂ 'ਚ ਤਾਂ ਹੈ ਹੀ ਨਹੀਂ ਸੀ ਉਹ ਬਹੁਤ ਕੁਝ ਸਿੱਖਣ ਨੂੰ ਉਹਨਾਂ ਦੀਆਂ ਕਵਤਾਵਾਂ 'ਚੋਂ ਮਿਲਿਆ ਔਰ ਮੈਨੂੰ ਯਾਦ ਹੈ ਜਦੋਂ ਮੈਂ ਰਾਜਨੀਤੀ 'ਚ ਆ ਗਿਆ ਤੇ ਬਤੌਰ ਮੁੱਖ ਮੰਤਰੀ ਪੰਜਾਬੀਆਂ ਨੇ ਮੇਰੀ ਜ਼ਿੰਮੇਵਾਰੀ ਲਈ ਤਾਂ ਪਾਤਰ ਸਾਹਿਬ ਨੇ ਪੰਜਾਬੀ ਟ੍ਰਿਬਿਊਨ 'ਚ ਇੱਕ ਮਹੱਪੂਰਨ ਪੂਰਨ ਪੋਤਕ मेरे पुत का बाग बैरान हो हाँ जी हाँ वो लिखा से उन्होंने मैं बड़ा मैनू बड़ा मैं बहुत मैं भावुक हो ग सुन लेख पढ़ के ते दुनिया जान तो जाने कुछ दिन पहले ही सभी जी पात्र साहब जोड़ा बी सी साहब तीस गल कर रहे आई बारे आया भी मैं मिलना आए थे पात्र साहब करें ਤੇ ਅਗਲੇ ਦਿਨ ਅਸੀਂ ਇਸ਼ਤਿਹਾਰ ਜਿਹੜਾ ਪੰਜਾਬੀ ਭਾਸ਼ਾ ਦੇ ਵਿੱਚ ਸੀਗਾ 21 ਫਰਵਰੀ ਸੀ ਨਾ ਹਾਂਜੀ ਤੇ ਅਗਲੇ ਦਿਨ ਅਸੀਂ ਕਿਹਾ ਸਾਰੇ ਖਬਰਾਂ ਚ ਪੂਰੀ ਪੂਰੇ ਦੇਸ਼ ਦੇ ਖਬਰਾਂ ਚ ਪੰਜਾਬੀ ਭਾਸ਼ਾ ਦਾ ਦਿਨ ਹੈ ਉਹ ਸਾਰੇ ਖਬਰਾਂ ਚ ਜਾਣਾ ਚਾਹੀਦਾ ਹੈ ਕਿ ਪੰਜਾਬੀ ਭਾਸ਼ਾ ਦਾ ਦਿਨ ਹੈ ਪੰਜਾਬੀ ਕੋਈ ਛੋਟੀ ਮੋਟੀ ਬੋਲੀ ਨਹੀਂ ਹੈਗੀ ਪੂਰੀ ਦੁਨੀਆ ਦੇ ਵਿੱਚ ਪੰਜਾਬੀ ਬਸਦੇ ਆ ਸੋ ਸਾਡੇ ਕੋਲੇ ਸ਼ਾਇਰ ਫਕੀਰ ਸੰਤ ਗੀਤਕਾਰ ਸਿੰਗਰ ਸਾਡੇ ਕੋਲੇ ਜਿੰਨਾ ਪੰਜਾਬੀ ਦਾ ਜਿਹੜਾ ਵਿਰਸਾ ਇਸ ਵਕਤ ਫੇਮਸ ਹੈ ਉਹਨਾਂ ਹੋਰ ਕੋਈ ਨਹੀਂ ਕੋਈ ਵੀ ਹੈ ਬਾਲੀਵੁੱਡ ਵਾਲੇ ਵੀ ਜਿੰਨਾ ਚਿਰ ਕੋਈ ਪੰਜਾਬੀ ਟੋਨ ਦਾ ਗਾਣਾ ਨਹੀਂ ਹੈਗਾ ਉਹ ਆਪਣੇ 뮤직 ਨੂੰ ਸਿਕਿਉਰ ਨਹੀਂ ਮੰਨਦੇ ਬੇ ਪੰਜਾਬੀ ਕਿਉਂਕਿ ਪੰਜਾਬੀ ਬੈਠਿਆ ਸਾਰੀ ਦੁਨੀਆ 'ਚ ਸੋ ਮਾਂ ਬੋਲੀ ਕਿਸੇ ਮੈਂ ਕਹਿੰਦਾ ਬਾਕੀ ਪਛਾਹਾਂ ਵੀ ਸਿੱਖੋ ਪਰ ਮਾਂ ਬੋਲੀ ਦੀ ਕੀਮਤ ਤੇ ਨਾ ਸਿੱਖੋ ਕਿ ਕਈ ਵਾਰੀ ਕੁਝ ਐਨ ਆਰ ਆਈ ਦੋਸਤ ਮਿੱਤਰ ਆਉਂਦੇ ਨੇ ਤਾਂ ਪੁੱਛਦੇ ਆ ਪੰਜਾਬੀ ਬੋਲ ਲੈਂਦਾ ਬੱਚਾ ਸਮਝ ਲੈਂਦਾ ਏ ਬੋਲ ਦਿੰਦਾ ਮੈਂ ਕਹਾਂ ਵੀ ਜੇ ਸਮਝ ਲੈਂਦਾ ਤਾਂ ਮੈਂ ਬੋਲ ਵੀ ਸਕਦਾ ਕਦੇ ਜਵਾਬ ਅੰਗਰੇਜ਼ੀ ਚ ਦਿੰਦਾ ਮੈਂ ਕਿ ਤੁਸੀਂ ਪੰਜਾਬੀ ਜਵਾਬ ਦੇਣੋਂ ਹਟਜੋ ਨਾ ਤੁਸੀਂ ਵੀ ਸਮਝਣੋਂ ਹਟਜੋ ਵੀ ਮੈਨੂੰ ਤਾਂ ਸਮਝ ਨਹੀਂ ਆਈ ਅੰਗਰੇਜ਼ੀ ਉਹ ਆਪੀ ਬੋਲੂਗਾ ਮਜਬੂਰੀ ਚ ਸੋ ਇਹ ਆਪਣੇ ਪਤਾ ਨਹੀਂ ਕਿਉਂ ਆਪਣੇ ਪਹਿਲੀ ਜਾਂ ਤਾਂ 200 ਸਾਲੋਂ ਰਾਜ ਕਰਕੇ ਆਪਣੇ ਤੇ ਸਾਈਕੀ ਦੇ ਵਿੱਚ ਆਪਣੇ ਆ ਗਿਆ ਵੀ ਸ਼ਾਇਦ ਅੰਗਰੇਜ਼ੀ ਬੋਲਣ ਵਾਲਾ ਸੀ ਕੋਈ ਬਹੁਤ ਹੀ ਵੱਡੇ ਜਾਂ ਵਿਦਵਾਨ ਮੰਨੇ ਜਾਂਦੇ ਆ ਰਸੂਲ ਹਮਜ਼ਾ ਤੋਬ ਨੇ ਲਿਖਿਆ ਹੈ ਮੇਰਾ ਦਾਗਿਸਤਾਨ ਚ ਕਹਿੰਦਾ ਜੀ ਇੱਕ ਅੰਗਰੇਜ਼ ਮੇਰੇ ਮੂਰੇ ਅੰਗਰੇਜ਼ੀ ਬੋਲ ਰਿਹਾ ਮੈਂ ਆਪਣੀ ਦਾਗਿਸਤਾਨ ਦੀ ਭਾਸ਼ਾ ਦਾਗੀ ਬੋਲ ਰਿਹਾ ਤਾਂ ਮੈਨੂੰ ਹੀ ਅਨਪੜ ਜਾਂ ਮੈਨੂੰ ਹੀ ਜਿਹੜਾ ਉਹ ਕਿਉਂ ਕਿਹਾ ਜਾ ਰਿਹਾ ਕਿ ਮੈਂ ਘੱਟ ਨੌਲੇਜ ਹੈ ਮੈਨੂੰ ਜਦ ਕਿ ਮੈਂ ਵੀ ਆਪਣੀ ਮਾਂ ਬੋਲੀ ਬੋਲ ਰਿਹਾ ਉਹ ਵੀ ਆਪਣੀ ਮਾਂ ਬੋਲੀ ਬੋਲ ਰਿਹਾ ਸੋ ਮਾਂ ਮਾਂ ਚ ਤਾਂ ਨਹੀਂ ਕੋਈ ਫਰਕ ਹੁੰਦਾ ਨਾ ਮਾਂ ਤਾਂ ਮਾਂ ਹੀ ਹੈ ਸੋ ਇਸ ਕਰਕੇ ਆਪਾਂ ਪਤਾ ਨਹੀਂ ਕਿਉਂ ਇਦਾਂ ਆਟੋ ਲੈਂਗੁਏਜ ਮੋਡ ਤੇ ਲੱਗੇ ਹੋਏ ਆ ਆਪਾਂ ਪੰਜਾਬੀ ਜਿਹੜੇ ਆ ਚੰਗੇ ਭਲੇ ਜਾਵਾਂਗੇ ਦਿੱਲੀ ਨੂੰ ਗੱਡੀ 'ਚ ਗੱਲਾਂ ਕਰਦੇ ਪੰਜਾਬੀ ਹੀ ਜਾਨਦੇ ਆ ਜਦੋਂ ਅੰਬਾਲਾ ਚਲੇ ਗਏ ਆਪੀ ਹਿੰਦੀ 'ਚ ਹੋ ਜਾਨੀ ਪਤਾ ਨਹੀਂ ਕਿਵੇਂ ਮਤਲਬ ਸਾਨੂੰ ਐ ਲੱਗਦਾ ਵੀ ਇੱਥੇ ਹਿੰਦੀ ਚੱਲੂਗੀ ਹੁਣ ਰਿਕਸ਼ੀ ਵਾਲੇ ਨੂੰ ਕਹਿ ਕਹਨੇ ਭਈਆ ਕਿੰਨੇ ਪੈਸੇ ਉਹ ਕਹਿੰਦਾ 10 ਰੁਪਏ ਦਿਓ ਖੜਾ ਛੱਡੋ ਸਰਦਾਰ ਜੀ ਉਹ ਮੂਰੂ ਪੰਜਾਬੀ ਬੋਲੀ ਜਾਂਦਾ ਹੁੰਦਾ ਜੀ ਸਾਨੂੰ ਪਤਾ ਨਹੀਂ ਕਿਉਂ ਆਇਆ ਲੱਗਦਾ ਵੀ ਸਾਡੀ ਭਾਸ਼ਾ ਜਿਹੜੀ ਹੈ ਉਹ ਘੱਟ ਫੈਲੀ ਹੋਈ ਹੈ ਜਾਂ ਇਹ ਸਮਝ ਨਹੀਂ ਆਉਂਦੀ ਕਿਸੇ ਨੂੰ ਹੁਣ ਤਾਂ ਜਿੱਥੇ ਮਰਜ਼ੀ ਤੁਸੀਂ ਜਾਓਗੇ ਪੰਜਾਬੀ ਤੁਹਾਨੂੰ ਅਫਸਰ ਮਿਲਣਗੇ ਪੰਜਾਬੀ 'ਚ ਤੁਹਾਨੂੰ ਬੋਰਡ ਮਿਲਣਗੇ ਪੰਜਾਬੀ 'ਚ ਤੁਹਾਨੂੰ ਜਿਹੜਾ ਸਾਹਿਤ ਮਿਲੂਗਾ ਸਾਰਾ ਕੁਝ AI ਤੇ ਅਸੀਂ ਪੰਜਾਬੀ ਵਾਲਾ ਕਰ ਰਹੇ ਹਾਂ AI ਤੇ ਪੰਜਾਬੀ ਮੇਰੇ ਉਹਨੂੰ ਸਾਰਾ ਸਭੀ ਸਾਹਿਬ ਜਫਰ ਸਾਹਿਬ ਸਾਰੇ ਲੱਗੇ ਹੋਏ ਨੇ ਕਿ ਉਹ ਸਾਰਾ ਜਿਹੜਾ ਉਹਨੂੰ ਕੋਈ ਡਾਟਾ ਨਹੀਂ ਹੈਗਾ ਸੀਗਾ ਅਸਲ 'ਚ ਸਾਰਾ ਅਸੀਂ ਡਾਟਾ ਉਹਨਾਂ ਨੂੰ ਦੇਵਾਂਗੇ ਤੇ ਅਸੀਂ ਕਿਸੇ ਗੱਲੋਂ ਟੈਕਨੋ ਟੈਕਨੋਲੋਜੀ ਪੱਖੋਂ ਵੀ ਕਿਸੇ ਪੱਖੋਂ ਅਸੀਂ ਆਪਣੀ ਭਾਸ਼ਾ ਨੂੰ ਜਿਹੜੀ ਆਪਣੀ ਬੋਲੀ ਨੂੰ ਪਿੱਛੇ ਨਹੀਂ ਰਹਿਣ ਦੇਵਾਂਗੇ ਜਦੋਂ ਚਾਰਜ ਸੰਭਾਲਿਆ ਮੁੱਖ ਮੰਤਰੀ ਤੌਰ ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਗਏ ਉਹ ਤਾਂ ਰੋਣ ਹੀ ਲੱਗ ਗਏ ਕਹਿੰਦੇ ਸਾਡੇ ਕੋਲ ਪੈਸੇ ਹੀ ਨਹੀਂ ਅਸੀਂ ਤਾਂ ਕਰਜ਼ਾਈ ਹੋਏ ਪਏ ਹਰ ਤਰ੍ਹਾਂ ਦੇ ਘਾਣ ਦਿੱਤੇ ਜਾਂਦੇ ਆ ਇਸਕੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਜੇ ਮਤਲਬ ਅਰਜੀ ਥੱਲੇ ਆ ਗਈ ਫਿਰ ਜੇ ਵਿੱਦਿਆ ਹੀ ਕਰਜ਼ੇ ਥੱਲੇ ਆ ਗਈ ਫਿਰ ਕੀ ਕਰ ਸੋ ਅਸੀਂ ਉਹਨਾਂ ਨੂੰ ਮਤਲਬ 350 ਕਰੋੜ ਰੁਪਏ ਦਾ ਬਜਟ ਪੰਜਾਬ ਯੂਨੀਵਰਸਿਟੀ ਪਟਿਆਲਾ ਵਾਸਤੇ ਰੱਖਿਆ ਜੀ ਅੱਜ ਉਹ ਪੈਰਾਂ ਸਿਰ ਹੋ ਗਈ ਪੇਜ ਯੂਨੀਵਰਸਿਟੀ ਤਾਂ ਪਹਿਲੀ ਕਾਫੀ ਅੱਛਾ ਕਰ ਰਹੀ ਸੀ ਪਰ ਉੱਥੇ ਹੁਣ ਹੋਸਟਲ ਨਵੇਂ ਲੇਟੈਸਟ ਟੈਕਨੀਕਸ ਜਿਹੜੀਆਂ ਕੰਪਿਊਟਰ ਸਭ ਪੜਾਉਣ ਦੇ ਤਰੀਕੇ ਜਿਉਂ ਟੀਚਰਾਂ ਨੂੰ ਤਨਖਾਹ ਹੀ ਨਹੀਂ ਮਿਲੂਗੀ ਫਿਰ ਤੁਸੀਂ ਜਦੋਂ ਫਿਰ ਤੁਸੀਂ ਕਿਵੇਂ ਉਮੀਦ ਕਰ ਸਕਦੇ ਹੋ ਕਿ ਬਹੁਤ ਨਵੇਂ ਤਰੀਕੇ ਨਾਲ ਪੜਾਇਆ ਜਾਊਗਾ ਜਾਂ ਕੋਈ ਉਹ ਤਾਂ ਆਪਣੇ ਆਪ ਦੇ ਭਵਿੱਖ ਦੀ ਚਿੰਤਾ ਕਰ ਰਹੇ ਨੇ ਜਿਨ੍ਹਾਂ ਨੇ ਸਾਡਾ ਭਵਿੱਖ ਬਣਾਉਣਾ ਹੈ ਪਹਿਲਾਂ ਉਹਨਾਂ ਦਾ ਭਵਿੱਖ ਤਾਂ ਸੇਵ ਕਰੋ ਨਾ ਉਹ ਤਾਂ ਧਰ ਨਹੀਂ ਦਿੰਦੇ ਫਿਰਦੇ ਸੀ ਯੂਨੀਵਰਸਿਟੀ ਜਰੂਰ ਧਰਨੇ ਹੁੰਦੇ ਸੀ ਸੋ ਇਸ ਕਰਕੇ ਸਾਡੇ ਪੀਏਯੂ ਦੇ ਵਿੱਚ ਵੀ ਗੋਨਾਨਕਦੇਵ ਯੂਨੀਵਰਸਿਟੀ ਚ ਵੀ ਪੰਜਾਬ ਪੀਯੂਨੀਵਰਸਿਟੀ ਚ ਵੀ ਅਸੀਂ ਇਹੀ ਸੋਚ ਕੇ ਕੋਈ ਵੀ ਅਪਾਇਨਟਮੈਂਟ ਕਰਦੇ ਹਾਂ ਕਿ ਕੋਈ ਧੜੇ ਦਾ ਨਾ ਕੋਈ ਗਰੁੱਪ ਦਾ ਨਾ ਹੋਵੇ ਬੰਦਾ ਜਿਹੜਾ ਉਹ ادارے ਨੂੰ ਚਲਾ ਸਕਦਾ ਹੋਵੇ ਨੇਕਾ ਧੜੇ ਬੰਦੀਆਂ ਜਾਂ ਗਰੁੱਪੀਜ਼ਮ ਚ ਉਹ ਚ ਵੀ ਆਪਾਂ ਕਾਫੀ ਆਪਣਾ ਨੰਬਰ ਹੈ ਪੰਜਾਬੀਆਂ ਦਾ ਕਹਿੰਨੇ ਕਬੱਡੀ ਪੰਜਾਬੀਆਂ ਦੀ ਫੇਵਰਟ ਗੇਮ ਕਿਉਂ ਹੈ ਮੈਂ ਕਿਹਾ ਜੀ ਇਹਦਾ ਸੁਭਾਅ ਮਿਲਦਾ ਸਾਡੇ ਨਾਲ ਇਹਦੇ ਰੂਲ ਜਿਹੜੇ ਨੇ ਸਾਡੇ ਸੁਭਾਅ ਨਾਲ ਮਿਲਦੇ ਨਹੀਂ ਕਹਿੰਦੇ ਕਿਵੇਂ ਮੈਂ ਜੀ ਲੱਤਾਂ ਖਿੱਚਣੀਆਂ ਹੁੰਦੀਆਂ ਤਾਂ ਰੋਜ਼ ਕਰਦੇ ਆ ਕੰਮ ਅਸੀਂ ਹਨ ਵੀ ਇੱਕ ਬੰਦਾ ਆਇਆ ਉਹਨਾਂ ਦੀ ਮੰਜ਼ਲ ਤੇ ਜਾਣ ਨਹੀਂ ਦੇਣਾ ਆ ਤਾਂ ਰੋਜ਼ ਕਰਦੇ ਆ ਜੀ ਮੈਂ ਕੰਮ ਅਸੀਂ ਸੋ ਸਾਡਾ ਤਾਂ ਫੇਵਰਟ ਆ ਸਾਡੀ ਕੀ ਸਿੱਖ ਦੂਜੇ ਨੂੰ ਥੱਲੇ ਲਾਉਣਾ ਕਹਿੰਦਾ ਉਹ ਆਦਮੀ ਬਹੁਤ ਦੁਖੀ ਹੈ ਜਿਸ ਕਾ ਪੜੋਸੀ ਸੁਖੀ ਹੈ ਉਹ ਉੱਦਲੇ ਪਾਸੇ ਦੇਖੇ ਜਾਣਾ ਵੀ ਜੀ ਕਾਰ ਲੈ ਲੈਣਾ ਕੋਈ ਗਵਾਂਢੀ ਇਹ ਨਹੀਂ ਸੋਚਦੇ ਮਿਹਨਤ ਕਰਕੇ ਮੈਂ ਇਹ ਤੋਂ ਵੱਡੀ ਕਾਰ ਲਵਾਂ ਇਹੀ ਸੋਚ ਜਾਣਗੇ ਕੋਈ ਗੱਲ ਨਹੀਂ ਹਾਰਨ ਮਾਰਦਾ ਛਰੀਟਾ ਪਾਵਾਂਗੇ ਕਰੇ ਛਰੀਟੇ ਹੀ ਪਾ ਦਿੰਦੇ ਦੱਸ ਸੋਸੀ ਬਾਤ ਹੈ ਮਿਹਨਤੀ ਕੌਮ ਆ ਸਾਡੇ ਗੁਰੂਆਂ ਨੇ ਸਾਡੇ ਸ਼ਹੀਦਾਂ ਨੇ ਸਾਨੂੰ ਗਰੀਬਾਂ ਦੇ ਹੱਕ 'ਚ ਖੜਨ ਦੀਆਂ ਸਿੱਖਿਆਵਾਂ ਦਿੱਤੀਆਂ ਮਜਲੂਮਾਂ ਦੇ ਹੱਕ 'ਚ ਲੜਨ ਦੀਆਂ ਸਿੱਖਿਆਵਾਂ ਦਿੱਤੀਆਂ ਅਸੀਂ ਦਾਦੇ ਤੋਂ ਲੈ ਕੇ ਪੋਤਿਆਂ ਤੱਕ ਸਰਵੰਸ ਬਾਰੇ ਹੋਏ ਗੁਰੂਆਂ ਦੇ ਵਾਰਿਸਾਂ ਜਿਨ੍ਹਾਂ ਨੇ ਸਾਨੂੰ ਇਹ ਦੱਸਿਆ ਕਿ ਚਾਹੇ ਉਹ ਜਿੰਨੀ ਮਰਜ਼ੀ ਗਿਣਤੀ ਚ ਹੋਣ ਦੁਸ਼ਮਣ ਤਾਂ ਫਿਰ ਜਿਵੇਂ ਪਾਤਰ ਸਾਹਿਬ ਨੇ ਲਿਖਿਆ ਕਿ ਮੈਂ ਸਵਾ ਲੱਖ ਹੋ ਗਿਆ ਤੇ ਅਸੀਂ ਚਿੜੀਆਂ ਤੋਂ ਬਾਜ ਤੜਾਉਣ ਵਾਲੇ ਗੁਰੂਆਂ ਦੇ ਵਾਰਿਸ ਅਸੀਂ ਸ਼ਹੀਦ ਆਜ਼ਮ ਭਗਤ ਸਿੰਘ 23 ਸਾਲ ਦੀ ਉਮਰ ਚ ਫਾਂਸੀਆਂ ਦੇ ਰੱਸਿਆਂ ਨੂੰ ਚੁੰਮਣ ਵਾਲੇ ਸ਼ਹੀਦਾਂ ਦੇ ਵਾਰਿਸ ਸੋ ਇੰਨੀਆਂ ਕੁਰਬਾਨੀਆਂ ਔਰ ਇੰਨੀਆਂ ਲਾਸਾਨੀ ਕੁਰਬਾਨੀਆਂ ਕਿਸੇ ਹੋਰ ਕੌਮ ਕੋਲੇ ਜਾਂ ਖਿੱਤੇ ਕੋਲੇ ਨਹੀਂ ਹੈਗੇ ਜਿੰਨੀ ਆਪਣੇ ਕੋਲ ਸੰਭਾਲਣ ਦੀ ਲੋੜ ਹੈ ਬਸ ਯਾਦ ਕਰਨ ਦੀ ਲੋੜ ਹੈ ਆਪਣੇ ਵਿਰਸੇ ਨੂੰ ਆਪਣੇ ਸਾਹਿਤ ਨੂੰ ਆਪਣੀ ਬੋਲੀ ਨੂੰ ਜਿਹੜੀਆਂ ਕੌਮਾਂ ਯਾਦ ਰੱਖਦੀਆਂ ਨੇ ਉਹ ਜਿੰਦਾ ਰਹਿੰਦੀ ਨੇ ਜਿਹੜੀਆਂ ਪੁੱਲ ਜਾਂਦੀਆਂ ਨੇ ਬਹੁਤ ਸਾਰੀਆਂ ਬੋਲੀਆਂ ਖਤਮ ਹੋ ਗਈਆਂ ਲੋਪ ਹੋ ਗਈਆਂ ਬੋਲੀਆਂ ਲੋਪ ਹੋ ਗਈਆਂ ਤੁਸੀਂ ਕਰਕੇ ਸਾਨੂੰ ਐਡੀ ਕੋਈ ਚਿੰਤਾ ਦੀ ਗੱਲ ਨਹੀਂ ਕਿ ਪੰਜਾਬੀ ਕੋਈ ਐਡੀ ਛੋਟੀ ਮੋਟੀ ਭਾਸ਼ਾ ਨਹੀਂ ਹੈ ਕਿ ਭਈ ਜੇ ਚਾਰ ਬੰਦੇ ਹਿੰਦੀ ਬੋਲਣ ਵਾਲੇ ਆ ਗਏ ਜਾਂ ਕੋਈ ਅੰਗਰੇਜ਼ੀ ਵਾਲੇ ਆ ਗਏ ਉਹਦੇ ਨਾਲ ਭਾਸ਼ਾ ਨੂੰ ਕੋਈ ਖਤਰਾ ਨਹੀਂ ਬਹੁਤ ਵੱਡੀ ਭਾਸ਼ਾ ਸਾਡੀ ਅਮੀਰ ਭਾਸ਼ਾ ਹੈ ਪਰ ਹਾਂ ਇਹ ਹੈ ਕਿ ਸਾਨੂੰ ਸਾਹਿਤਕਾਰਾਂ ਨੂੰ ਯਾਦ ਕਰਨਾ ਪਊ ਉਹਨਾਂ ਨੂੰ ਸਨਮਾਨ ਕਰਨਾ ਪਊ ਉਹਨਾਂ ਦੀਆਂ ਕਿਤਾਬਾਂ ਸੰਭਾਲਨੀਆਂ ਪੈਣਗੀਆਂ ਟੈਕਨੋਲੋਜੀ ਮੁਤਾਬਕ ਜੋ ਦੁਨੀਆ ਦੀ ਲੇਟੈਸਟ ਟੈਕਨੋਲੋਜੀ ਹੈ ਉਹਦੇ ਮੁਤਾਬਕ ਸਾਨੂੰ ਬੋਲੀ ਨੂੰ ਅਪਡੇਟ ਕਰਨਾ ਪਊ ਆਧੁਨਿਕਤਾ ਨੂੰ ਵੀ ਅਪਣਾਉਣਾ ਪਊਗਾ ਕਿਉਂਕਿ ਮੈਂ ਖੁਦ ਇੱਕ ਕਲਾਕਾਰ ਦੇ ਤੌਰ ਤੇ ਵਿਚਰਿਆ ਹੋਇਆ ਮੈਨੂੰ ਪਤਾ ਹੈ ਕਿ ਪੰਜਾਬੀ ਮਾਂ ਬੋਲੀ ਜਿਹੜੀ ਹੈ ਮੈਂ ਪੂਰੀ ਦੁਨੀਆ ਦੇ ਵਿੱਚ ਗਿਆ ਨਿਊਜ਼ੀਲੈਂਡ ਤੋਂ ਲੈ ਕੇ ਕੈਲੀਫੋਰਨੀਆ ਦੇ ਵੈਸਟ ਕੋਸਟ ਤੱਕ ਜਿੱਦ ਤੱਕ ਸੂਰਜ ਚੜ੍ਹਦਾ ਪਹਿਲਾਂ ਨਿਊਜ਼ੀਲੈਂਡ ਤੋਂ ਫਿਰ ਕੈਲੀਫੋਰਨੀਆ ਜਾ ਕੇ ਛੁੱਪਦਾ ਉਦੇ ਤੱਕ ਗਏ ਹੋਏ ਆ ਬਹੁਤ ਸਾਰੇ ਪੰਜਾਬੀ ਬੜੇ ਵੈਲ ਸੈਟਲਡ ਪੰਜਾਬੀ ਨੇ ਪੂਰੀ ਦੁਨੀਆ ਚ ਬਹੁਤ ਮਿਹਨਤਾਂ ਕਰ ਕਰਕੇ ਉਹਨਾਂ ਨੇ ਉਹਨਾਂ ਮੁਲਕਾਂ ਚ ਵੀ ਆਪਣੇ ਸਿੱਕੇ ਜਮਾਏ ਨੇ ਆਪਣੇ ਝੰਡੇ ਗੱਡੇ ਨੇ ਤੇ ਉਹਨਾਂ ਨੂੰ ਵੀ ਇਹੀ ਫਿਕਰ ਰਹਿੰਦਾ ਪੰਜਾਬ ਦਾ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਆਪਣੇ ਦੇਸ਼ ਦੀਆਂ ਖਬਰਾਂ ਨਹੀਂ ਪੜ੍ਹਦਾ ਉਹ ਤੋਂ ਪਹਿਲਾਂ ਦੇਖੇ ਪੰਜਾਬ ਚ ਸੁੱਖ ਸ਼ਾਂਤੀ ਹੈ ਪੰਜਾਬ ਤੋਂ ਤਾਂ ਨਹੀਂ ਕੋਈ ਮਾੜੀ ਖ਼ਬਰ ਦੇਖੋ ਕੁੜੀ ਚਾਹੇ ਜਿੰਨੇ ਮਰਜ਼ੀ ਅਮੀਰ ਕਰੇ ਵਿਹੇ ਜਾਵੇ ਉਹਦੀ ਇੱਕੋ ਹੀ ਇੱਛਾ ਰਹਿੰਦੀ ਹੈ ਕਿ ਮੇਰੇ ਪੇਕਿਆਂ ਵੱਲੋਂ ਠੰਡੀਆਂ ਹਵਾਵਾਂ ਆਉਂਦੀਆਂ ਰਹਿਣ ਸੋ ਇਹ ਪੇਕੇ ਨੇ ਉਹਨਾਂ ਦੇ ਜਿਹੜੇ ਬਾਹਰ ਬੈਠੇ ਨੇ 18-18 ਘੰਟੇ ਬੀਬੀ ਘੰਟੇ ਨੇ ਸ਼ਿਫਟਾਂ ਲਾ ਕੇ ਮਿਹਨਤਾਂ ਕਰਕੇ ਉਹਨਾਂ ਨੇ ਆਪਣੇ ਆਪ ਨੂੰ ਉੱਥੇ ਸਟੈਬਲਿਸ਼ ਕੀਤਾ ਇਹ ਸੇ ਕਰਕੇ ਫਿਰ ਸਾਰੇ ਉਹ ਕਿਉਂਕਿ ਪੰਜਾਬੀ ਜਿੱਥੇ ਵੀ ਜਾਂਦੇ ਆ ਉਹਦਾ ਗਾਣਾ ਤੇ ਖਾਣਾ ਨਾਲ ਲੈ ਜਾਂਦੇ ਆ ਤੁਸੀਂ ਦੇਖੋ ਮੇਰੇ ਸ਼ਹਿਰੇ ਪੰਜਾਬ ਢਾਬਾ ਨਾਲ ਹੀ ਕੈਸਟਾਂ ਦੀ ਦੁਕਾਨ ਹੁੰਦੀ ਹੈ ਇੱਧਰ ਗਾਣੇ ਚ ਲਈ ਜਾਂਦੇ ਨੇ ਇੱਧਰ ਰੋਟੀ ਨੂੰ ਸੋ ਜਿੱਥੇ ਜਿੱਥੇ ਪੰਜਾਬੀ ਜਾਣਗੇ ਸਿੰਗਰ ਪੰਜਾਬ ਦੇ ਉੱਥੇ ਉੱਥੇ ਜਾਣਗੇ ਉਹ ਬੁਲਾਉਂਦੇ ਨੇ ਉਹ ਭਾਤਰ ਸਾਹਿਬ ਨੂੰ ਖੁਦ ਕਵੀ سے ਮਿਲਣ ਲਈ ਟ੍ਰਾਂਟੋ ਵੈਨਕੂਵਰ ਬਹੁਤ ਵਾ ਚੰਦਰ ਬਹੁਤ ਸੋ ਮੈਂ ਅੱਜ ਉਹਨਾਂ ਨੂੰ ਯਾਦ ਕਰਦੇ ਆਂ ਜਾਣਾਂ ਤਾਂ ਚਲੋ ਹਰੇਕ ਨੇ ਪਰ ਇਦਾਂ ਅਚਾਨਕ ਚਲੇ ਜਾਣਾ ਬਹੁਤ ਦੁੱਖਦਾਇਕ ਹੁੰਦਾ ਤੇ ਜਾਣੇ ਦੀ ਖਬਰ ਆਈ ਕਿ ਮਤਲਬ ਸਵੇਰੇ ਉੱਠੇ ਤੇ ਇੱਕ ਬਹੁਤ ਮਤਲਬ ਵੱਡਾ ਇਸ ਸਦੀ ਦਾ ਘਾਟਾ ਜਿਹੜਾ ਪੰਜਾਬੀ ਸਾਹਿਤ ਨੂੰ ਪੰਜਾਬੀ ਬੋਲੀ ਨੂੰ ਪਿਆ ਭਾਈ ਇਹ ਕਿ ਉਹਨਾਂ ਦੀ ਹੁਣ ਆਪਾਂ ਜਿਹੜਾ ਦਾ ਨੂੰ ਸੰਭਾਲ ਲਈਏ ਉਹਨਾਂ ਦੇ ਨਾਂ ਤੇ ਅਵਾਰਡ ਜਿਹੜੇ ਨੇ ਉਹਨਾਂ ਦੇ ਨਾਂ ਤੇ ਗੋਸ਼ਟੀਆਂ ਉਹਨਾਂ ਦੇ ਨਾਂ ਤੇ ਉਹਨਾਂ ਦੀਆਂ ਕਵਤਾਵਾਂ ਨੂੰ ਪੜਿਆ ਜਾਵੇ ਤਾਂ ਕਿ ਨਵੀਂ ਪੀੜੀ ਜਿਹੜੀ ਹੈ ਉਹ ਉਥੋਂ ਦੀਵੇ ਤੋਂ ਲੋਅ ਲੈ ਸਕੇ ਜਿਹੜਾ ਕਿਹਾ ਗਿਆ ਕਿ ਐਥਿਕ AI ਦਾ ਸੈਂਟਰ ਹੈ ਐਥੀਕਲ ਦਾ ਤੋਂ ਇੱਥੇ ਬਾਦਰ ਸਾਹਿਬ ਦੇ ਨਾਂ ਤੇ ਹੀ ਸੁਜੀਤ ਹਾਂਜੀ ਸੁਜੀਤ ਪਾਤਰ ਸਾਹਿਬ ਦੇ ਨਾਮ ਤੇ ਨਾ ਸੁਜੀਤ ਪਾਤਰ ਸੈਂਟਰ ਫਾਰ ਐਥਿਕ ਐਥੀਕਲ AI ਇੱਕ ਸੈਂਟਰ ਬਣਾਵਾਂਗੇ ਇੱਥੇ ਯੂਨੀਵਰਸਿਟੀ ਤੇ ਉਹਦੇ ਵਾਸਤੇ ਜਿੰਨਾ ਮੈਂ ਤੁਸੀਂ ਰੂਪਰੇਖਾ ਬਣਾ ਕੇ ਦੇ ਦਿਓ ਜੀ ਵਿਸ਼ਾ ਕੋਈ ਬਜਟ ਵਗੈਰਾ ਸਾਰਾ ਦਾਸਤ ਤੇ ਉਹਦੇ ਲਈ ਤੁਸੀਂ ਜੋ ਵੀ ਸਥਾਨ ਚੁਣੋਗੇ ਕਿ ਇਨਵੈਸਟੀਗੇਟਿਵ ਕਿਤੇ ਵੀ ਹੋਵੇ ਔਰ ਜੋ ਵੀ ਲੇਟੈਸਟ ਟੈਕਨੋਲੋਜੀ ਹੋਗੀ ਉਹ ਜਿਹੜੀ ਹੈ ਅਸੀਂ ਤੁਹਾਨੂੰ ਮਹਈਆ ਕਰਾਵਾਂਗੇ ਜੀ ਜੀ ਭਾਰਤੀ ਬਣਦੇ ਸਾਡੇ ਸਾਡਾ ਫਰਜ਼ ਹੈ ਪਲੀਜ਼ ਕੋਈ ਕੋਈ ਬੈਠੋ ਪਲੀਜ਼ ਇਹ ਸਾਹ ਅਹਿਸਾਨ ਨਹੀਂ ਹੈਗਾ ਇਹ ਫਰਜ਼ ਹੈ ਕਿਉਂਕਿ ਸਰਕਾਰਾਂ ਦਾ ਕੰਮ ਹੈ ਹੁੰਦਾ ਹੈ ਨਹੀਂ ਕਿ ਆਪਣੇ ਆਪਣੇ ਨਾਗਰਿਕਾਂ ਦੀ ਸੇਫਟੀ ਉਹਨਾਂ ਦੇ ਰੋਜ਼ਗਾਰ ਉਹਨਾਂ ਦੇ ਘਰਾਂ ਦੇ ਚੁੱਲਿਆਂ ਦੀ ਅੱਗ ਦੀ ਫਿਕਰ ਇਹ ਸਰਕਾਰਾਂ ਦੇ ਫਰਜ਼ ਨੇ ਜੀ ਸਾਹਿਦਕਾਰਾਂ ਨੂੰ ਗੀਤਕਾਰਾਂ ਨੂੰ ਜ ਜਿਨ੍ਹਾਂ ਨੇ ਪੰਜਾਬੀ ਬੋਲੀ ਲਈ ਕੁਝ ਯੋਗਦਾਨ ਪਾਇਆ ਉਹਨਾਂ ਨੂੰ ਸਨਮਾਨਿਤ ਕਰਨਾ ਉਹਨਾਂ ਨੂੰ ਸੰਭਾਲ ਕੇ ਰੱਖਣਾ ਇਹ ਫਰਜ਼ ਪੈਂਦੇ ਸਾਡੇ ਸੋ ਅੱਜ ਮੈਂ ਮੱਗੀ ਦਾ ਦਿਨ ਹੈ ਅੱਜ ਚਾੜੀ ਮੁਕਤੀਆਂ ਦੀ ਧਰਤੀ ਤੇ ਮੁਖਸਰ ਸਾਹਿਬ ਬਹੁਤ ਪਾਰਿਗ੍ਰਿਣਤੀ ਚ ਸੰਗਤਾਂ ਉੱਥੇ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਉੱਥੇ ਜਾ ਕੇ ਸ਼ਹੀਦਾਂ ਨੂੰ ਯਾਦ ਕਰਦੇ ਆਂ ਉੱਥੇ ਜਾ ਕੇ ਜਿੱਥੇ ਬੇਦਾਵੇ ਪਾੜੇ ਸੀ ਸੋ ਅੱਜ ਦਾ ਦਿਨ ਇਸ ਪੱਖੋਂ ਵੀ ਬਹੁਤ ਇਤਿਹਾਸਿਕ ਹੈ ਪਰ ਮਨੂਸਾ ਵੀ ਸਾਹਿਬ ਨੇ ਕਿਹਾ ਕਿ ਇੱਥੇ ਪਹਿਲਾ ਉਹਨਾਂ ਦਾ ਫੰਕਸ਼ਨ ਕਰਨਾ ਹੈ ਦੁਨੀਆ ਤੇ ਜਾਣ ਤੋਂ ਬਾਅਦ ਉਹਨਾਂ ਦਾ ਯਾਤਰਾ ਪਹਿਲਾ ਕਰਨਾ ਹੈ ਤਾਂ ਮੈਂ ਕਿਹਾ ਜੀ ਮੈਂ ਆ ਜਾਊਂਗਾ ਜੁਮੇਨ ਬੋਚਾਂ ਲੱਗਿਆ ਤੁਹਾਡੇ ਵਰਗੇ ਲੋਕ ਜਿਹੜੇ ਨੇ ਹਾਂ ਨਹੀਂ ਤਾਂ ਐਸ ਕਿਸਮ ਦੀਆਂ ਵਿਚਾਰ ਗੋਸ਼ਟੀਆਂ ਵਾਸਤੇ ਮਤਲਬ ਹਾਲ ਖਾਲੀ ਹੋ ਹੁੰਦੇ ਆ ਪਰੇਥੇ ਅੱਜ ਤੁਹਾਨੂੰ ਪੂਰਾ ਫੁੱਲ ਹਾਊਸ ਦੇਖ ਕੇ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਇਨਕਲਾਬ ਵਾਲੇ ਦੀਵੇ ਵਿੱਚ ਤੇਲ ਪਾਉਣ ਵਾਲੇ ਹੈਗੇ ਅਜੇ ਦੀਵਾ ਬੁਝਣ ਨਹੀਂ ਦੇਣਾ ਸੋ ਤੁਹਾਡਾ ਇੱਥੇ ਚੱਲਿਆ ਹੋਇਆ ਇੱਕ ਕਦਮ ਸਾਡੇ ਲਈ ਸਿਰਮੱਥ ਹੈ ਔਰ ਨਹੀਂ ਤਾਂ ਆਪਾਂ ਦੇਖਦੇ ਹਾਂ ਅਮ ਤੌਰ ਤੇ ਕਿ ਲੋੜੀ ਤੋਂ ਅਗਲਾ ਦਿਨ ਜਿਹੜਾ ਵੈਸੇ ਹੀ ਦੁਪਹਿਰ ਤੋਂ ਬਾਅਦ ਹੀ ਉੱਠਦੇ ਆਂ ਫਰ ਤਾਂ 10 ਵਜੇ ਫੋਨ ਆਇਆ ਪਿਆ ਹਾਲ ਇਹਦਾ ਮਤਲਬ ਪਤਰ ਸਾਹਿਬ ਦੀ ਜਿਹੜੀ ਪਿਆਰ ਆ ਜਿਹੜਾ ਆਪਣਾ